ਦੋਸਤੋ, ਸਾਬਕਾ ਸੋਵੀਅਤ ਯੂਨੀਅਨ ਦੀ ਵਸਨੀਕ ਲੁਡਮਿਲਾ ਪਾਵਲੀਚੈਂਕੋ ਇੱਕ ਅਜਿਹਾ ਨਾਮ ਹੈ ਜਿਸ ਨੂੰ ਇਤਿਹਾਸ ਵਿੱਚ ਲੇਡੀ ਡੈਥ ਦੇ ਵਜੋਂ ਵੀ ਜਾਣਿਆ ਜਾਂਦਾ ਹੈ। ਲਿਊਡਮਿਲਾ ਨੂੰ ਇਤਿਹਾਸ ਦੀ ਸਭ ਤੋਂ ਖਤਰਨਾਕ ਮਹਿਲਾ ਸ਼ਾਰਪ ਸ਼ੂਟਰ ਮੰਨਿਆ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਉਸਨੇ ਜਰਮਨ ਤਾਨਾਸ਼ਾਹ ਹਿਟਲਰ ਦੀ ਫੌਜ ਨੂੰ ਵੀ ਹਰਾਇਆ ਸੀ। ਲਿਊਡਮਿਲਾ ਨੂੰ ਸੋਵੀਅਤ ਸੰਘ ਦਾ ਹੀਰੋ ਵੀ ਕਿਹਾ ਜਾਂਦਾ ਹੈ। ਲੁਡਮਿਲਾ ਦੂਸਰੇ ਵਿਸ਼ਵ ਯੁੱਧ ਦੌਰਾਨ ਸੋਵੀਅਤ ਯੂਨੀਅਨ ਦੀ ਰੈੱਡ ਫੌਜ ਵਿੱਚ ਇੱਕ ਸ਼ਾਨਦਾਰ ਸਨਾਈਪਰ ਸੀ। ਜਦੋਂ ਔਰਤਾਂ ਨੂੰ ਫੌਜ ਵਿੱਚ ਸੇਵਾ ਕਰਨ ਦੀ ਇਜਾਜ਼ਤ ਨਹੀਂ ਸੀ, ਪਰ ਲਿਊਡਮਿਲਾ ਨੇ ਆਪਣੇ ਹੁਨਰ ਨਾਲ ਨਾ ਸਿਰਫ ਸੋਵੀਅਤ ਯੂਨੀਅਨ ਵਿੱਚ ਸਗੋਂ ਪੂਰੀ ਦੁਨੀਆ ਵਿੱਚ ਪ੍ਰਸਿੱਧੀ ਹਾਸਲ ਕੀਤੀ। ਭਾਵੇਂ ਉਹ ਟੀਚਰ ਬਣਨਾ ਚਾਹੁੰਦੀ ਸੀ, ਪਰ ਕਹਿੰਦੇ ਹਨ ਕਿਸਮਤ ਵਿੱਚ ਜੋ ਲਿਖਿਆ ਹੁੰਦਾ ਹੈ ਉਹੀ ਹੁੰਦਾ ਹੈ। ਤੋਂ ਲਿਊਡਮਿਲਾ ਦਾ ਜਨਮ ਬਾਰਾਂ ਜੁਲਾਈ ਉੱਨੀ ਸੌ ਸੋਲਾਂ ਨੂੰ ਰੂਸੀ ਸਾਮਰਾਜ ਵਿੱਚ ਬਿਲਾਤਸਕਰਾਕਾਵੀ ਗਵਰਨਰੇਟ ਵਿੱਚ ਹੋਇਆ ਸੀ। ਜਦੋਂ ਲਿਊਡਮਿਲਾ ਚੌਦਾਂ ਸਾਲਾਂ ਦੀ ਸੀ ਤਾਂ ਉਸ ਦਾ ਪਰਿਵਾਰ ਕਿਵੇਜ ਚਲਾ ਗਿਆ। ਬਚਪਨ ਤੋਂ ਲਿਊਡਮਿਲਾ ਪਾਵਲੀਚੈਂਕੋ ਇੱਕ ਟੌਮ ਬੁਆਏ ਵਾਂਗ ਰਹਿੰਦੀ ਸੀ। ਉਸ ਦੇ ਪਿਤਾ ਇੱਕ ਕਮਿਊਨਿਸਟ ਪਾਰਟੀ ਦੇ ਮੈਂਬਰ ਸਨ ਅਤੇ ਰੈੱਡ ਆਰਮੀ ਵਿੱਚ ਰੈਜੀਮੈਂਟ ਕਮਿਸ਼ਨਰ ਵਜੋਂ ਸੇਵਾ ਕਰਦੇ ਸਨ। ਉਸ ਨੂੰ Order of the Red Banner ਨਾਲ ਵੀ ਸਨਮਾਨਿਤ ਕੀਤਾ ਗਿਆ। ਦੋਸਤੋ, ਉੱਨੀ ਸੌ ਬੱਤੀ ਵਿੱਚ ਲਿਊਡਮਿਲਾ ਨੇ ਅਲੈਕਸੀ ਪਾਵਲੀਚੈਂਕੋ ਨਾਲ ਵਿਆਹ ਕੀਤਾ ਅਤੇ ਉਹਨਾਂ ਦਾ ਇੱਕ ਪੁੱਤਰ ਵੀ ਸੀ ਜਿਸ ਦਾ ਨਾਮ ਸਤੀਲਾਵ ਸੀ। ਕੁਝ ਸਮੇਂ ਬਾਅਦ ਵਿਆਹ ਟੁੱਟ ਗਿਆ ਅਤੇ ਦੋਨਾਂ ਵਿੱਚ ਤਲਾਕ ਹੋ ਗਿਆ। ਲਿਊਡਮਿਲਾ ਆਪਣੇ ਮਾਪਿਆਂ ਨਾਲ ਰਹਿਣ ਲੱਗ ਪਈ। ਦੋਸਤੋ, ਕਿਹਾ ਜਾਂਦਾ ਕਿ ਇੱਕ ਵਾਰ ਪਾਵਲੀਚੈਂਕੋ ਪਹਿਲਾਂ ਇੱਕ ਹਥਿਆਰ ਫੈਕਟਰੀ ਵਿੱਚ ਕੰਮ ਕਰਦੀ ਸੀ, ਪਰ ਬਾਅਦ ਵਿੱਚ ਇੱਕ ਲੜਕੇ ਕਾਰਨ ਉਹ ਇੱਕ ਸਨਾਈਪਰ ਬਣ ਗਈ। ਆਪਣੀ ਅਮਰੀਕਾ ਯਾਤਰਾ ਦੌਰਾਨ ਲੁਡਮਿਲਾ ਨੇ ਇੱਕ ਵਾਰ ਦੱਸਿਆ ਸੀ ਕਿ ਮੇਰੇ ਗੁਆਂਢ ਵਿੱਚ ਰਹਿਣ ਵਾਲਾ ਇੱਕ ਲੜਕਾ ਸ਼ੂਟਿੰਗ ਸਿੱਖਦਾ ਸੀ ਅਤੇ ਜਦੋਂ ਵੀ ਉਹ ਇਸ ਨੂੰ ਵੇਖਦਾ ਸੀ ਤਾਂ ਉਹ ਸੇਖੀ ਮਾਰਦਾ ਸੀ। ਉਸੇ ਪਲ ਮੈਂ ਫੈਸਲਾ ਕੀਤਾ ਕਿ ਜੇਕਰ ਮੁੰਡਾ ਸ਼ੂਟਿੰਗ ਕਰ ਸਕਦਾ ਹੈ ਤਾਂ ਕੁੜੀ ਵੀ ਕਰ ਸਕਦੀ ਹੈ। ਇਸ ਦੇ ਲਈ ਮੈਂ ਸਖਤ ਅਭਿਆਸ ਕੀਤਾ। ਇਸ ਅਭਿਆਸ ਦਾ ਨਤੀਜਾ ਇਹ ਹੋਇਆ ਕਿ ਕੁਝ ਹੀ ਦਿਨਾਂ ਵਿੱਚ ਲਿਊਡਮਿਲਾ ਨੇ ਹਥਿਆਰਾਂ ਦੀ ਵਰਤੋਂ ਵਿੱਚ ਮੁਹਾਰਤ ਹਾਸਲ ਕਰ ਲਈ। ਹਾਲਾਂਕਿ ਉੱਨੀ ਸੌ ਬਿਆਲੀ ਵਿੱਚ ਲਿਊਡਮਿਲਾ ਯੁੱਧ ਦੌਰਾਨ ਬੁਰੀ ਤਰ੍ਹਾਂ ਜ਼ਖਮੀ ਹੋ ਗਈ ਸੀ, ਜਿਸ ਤੋਂ ਬਾਅਦ ਉਸ ਨੂੰ ਰੂਸ ਦੀ ਰਾਜਧਾਨੀ ਮਾਸਕੋ ਭੇਜ ਦਿੱਤਾ ਗਿਆ। ਉੱਥੇ ਸੱਟਾਂ ਦੇ ਹਾਲਾਤ ਤੋਂ ਉੱਭਰਨ ਤੋਂ ਬਾਅਦ ਉਸ ਨੇ ਰੈੱਡ ਆਰਮੀ ਦੇ ਹੋਰ ਨਿਸ਼ਾਨੇਬਾਜ਼ਾਂ ਨੂੰ ਸਿਖਲਾਈ ਦਿੱਤੀ ਅਤੇ ਬਾਅਦ ਵਿੱਚ ਉਹ ਰੈੱਡ ਆਰਮੀ ਦੀ ਮੈਂਬਰ ਬਣ ਗਈ। ਉੱਨੀ ਸੌ ਪੰਤਾਲੀ ਵਿੱਚ ਯੁੱਧ ਖਤਮ ਹੋਣ ਤੋਂ ਬਾਅਦ ਉਸ ਨੇ ਸੋਵੀਅਤ ਨੇਵਲ ਹੈੱਡਕੁਆਰਟਰ ਵਿੱਚ ਹੀ ਕੰਮ ਕੀਤਾ। ਅਠਵੰਜਾ ਸਾਲ ਦੀ ਉਮਰ ਵਿੱਚ ਦਸ ਅਕਤੂਬਰ ਉੱਨੀ ਸੌ ਚੁਹੱਤਰ ਨੂੰ ਮਾਸਕੋ ਵਿੱਚ ਦੌਰਾ ਪੈਣ ਕਾਰਨ ਉਸ ਦੀ ਮੌਤ ਹੋ ਗਈ।